ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਸਮਾਗਮ ਕਰ ਰਹੇ ਹਾਂ। ਤੇ ਆਪਾਂ ਨੂੰ ਸਾਰਿਆਂ ਨੂੰ, ਜਿਹੜੇ ਇਤਿਹਾਸ ਦੇ ਕੋਈ ਜਾਣਕਾਰ ਲੋਕ, ਉਹਨਾਂ ਨੂੰ ਇੰਨਾ ਪਤਾ ਕਿ ਗੁਰੂ ਸਾਹਿਬ ਨੂੰ ਸ਼ਹਾਦਤ ਕਿਉਂ ਦੇਣੀ ਪਈ। ਉਹਨੂੰ ਧਰਮ ਦੀ ਰਾਖੀ ਲਈ, ਉਹਨੂੰ ਮਨੁੱਖੀ ਹੱਕਾਂ ਦੀ ਰਾਖੀ ਲਈ, ਮਨੁੱਖ ਦੀ ਆਜ਼ਾਦੀ ਲਈ ਸ਼ਹਾਦਤ ਦੇਣੀ ਪਈ। ਤੇ ਹਾਲਾਤ ਅੱਜ ਵੀ ਉਸੇ ਤਰ੍ਹਾਂ ਦੇ ਹੀ ਆ। ਮੇਰਾ ਖਿਆਲ ਹੈ ਕਿ ਉਹਨਾਂ ਦਾ ਕਿੱਡਾ ਵੱਡਾ, ਮੇਰਾ ਖਿਆਲ ਹੈ ਕਿ ਗੁਰੂ ਇੱਕ ਰੱਬ ਰੂਪ ਸੀਗੇ ਤੇ ਉਹਨਾਂ ਨੂੰ ਜਿਹੜੀ ਲੋਕਾਈ ਦਾ ਦਰਦ ਜਿਹੜਾ ਉਹ ਆਪਣੇ ਦਿਲ 'ਚ ਨਹੀਂ ਸੀ ਰੱਖ ਸਕਦੇ। ਉਹ ਲੋਕਾਈ ਦੇ ਦਰਦ ਨੂੰ ਘਟਾਉਣ ਵਾਸਤੇ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਇਸ ਸੰਸਾਰ ਤੇ ਆਉਣਾ ਕੀਤਾ। ਤੇ ਉਸ ਟਾਈਮ ਤੇ ਵੀ ਤੁਸੀਂ ਦੇਖੋਗੇ ਕਿੱਦਾਂ ਦੇ ਹਾਲਾਤ ਸੀ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਮੇ ਲਾਲੋ। ਤੇ ਕਿੱਦਾਂ ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਾਬਰ ਨੂੰ ਜਾਬਰ ਕਹਿਣਾ ਪਿਆ। ਤੇ ਉਦੋਂ ਤੋਂ ਹੀ ਇਹ ਜਿਹੜੀ ਲੜੀ ਆ, ਗੁਰੂ ਸਾਹਿਬ ਨੇ ਉਦੋਂ ਤੋਂ ਹੀ ਜਿਹੜਾ ਇੱਕ ਸਿੱਖ ਦੀ ਡਿਊਟੀ, ਜਿਹੜੀ ਇੱਕ ਸਿੱਖ ਦੀ ਕਿੱਦਾਂ ਦਾ ਹੋਣਾ ਚਾਹੀਦਾ, ਉਹਦੀ ਜਿਹੜੀ ਮੇਰਾ ਖਿਆਲ ਆ ਉਹਨਾਂ ਨੇ ਉਦੋਂ ਹੀ ਤੈਅ ਕਰ ਦਿੱਤਾ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਜ ਨ ਕੀਜੇ। ਉਸ ਜਿਹੜੀ ਸ਼ੁਰੂਆਤ ਨੂੰ ਗੁਰੂ ਤੇਗ ਬਹਾਦਰ ਸਾਹਿਬ, ਪਹਿਲਾਂ ਤੇ ਗੁਰੂ ਅਰਜਨ ਸਾਹਿਬ ਨੇ ਸ਼ਹੀਦੀ ਦਿੱਤੀ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਤ, ਕਲਯੁਗ ਦੇ ਜਹਾਜ਼। ਤੇ ਉਦੋਂ ਬਾਅਦ ਚ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਮਾਂ ਆਇਆ, ਉਹਨਾਂ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ, ਭਗਤੀ ਸ਼ਕਤੀ ਦਾ ਦਿੱਤਾ। ਉਦੋਂ ਬਾਅਦ ਗੁਰੂ ਤੇਗ ਬਹਾਦਰ ਦਾ ਸਮਾਂ ਆਇਆ, ਉਹਨਾਂ ਨੇ ਵੀ ਆਪਣੇ ਸਾਥੀ ਸਿੰਘਾਂ ਨਾਲ, ਜੋ ਉਹਦੇ ਪਿਆਰੇ ਸਿੱਖ ਸੀਗੇ, ਪਹਿਲਾਂ ਉਹਨਾਂ ਦੀ ਸ਼ਹਾਦਤ ਹੋਈ। ਉਹਨਾਂ ਵੀ ਮੇਰਾ ਖਿਆਲ ਹੈ ਕਿ ਬੜੀਆਂ ਹੱਸ ਹੱਸ ਕੇ ਐਡੇ ਅਕਹਿ ਅਸਹਿ ਜਿਹੜੇ ਤਸੀਹੇ ਸ਼ਹਾਦਤ ਆ, ਪਰ ਉਹਨਾਂ ਦੀ ਇੱਕੋ ਹੀ ਮੰਗ ਸੀ ਕਿ ਸਾਡਾ ਮੁਖ ਗੁਰੂ ਵੱਲ ਹੋਣਾ ਚਾਹੀਦਾ। ਉਹਨਾਂ ਤੋਂ ਇਹੋ ਚੀਜ਼ ਸਿੱਖਣ ਦੀ ਲੋੜ ਹੈ ਕਿ ਉਹ ਸ਼ਹਾਦਤ ਦੇ ਟਾਈਮ ਵੀ ਆਪਣਾ ਮੁਖ ਗੁਰੂ ਵੱਲ ਰੱਖਣਾ ਚਾਹ ਰਹੇ ਆ। ਤੇ ਅੱਜ ਸਾਡੀ ਕੀ ਮਜਬੂਰੀ ਹੈ ਕਿ ਅਸੀਂ ਗੁਰੂ ਵੱਲੋਂ ਆਪਣਾ ਮੁਖ ਮੋੜ ਕੇ ਹੋਰ ਪਾਸੇ ਲਿਜਾ ਰਹੇ ਹਾਂ, ਸੰਸਾਰ ਵੱਲ ਲਿਜਾ ਰਹੇ ਹਾਂ।
ਤੇ ਇਹਦਾ ਜਿਹੜਾ ਮੇਰਾ ਖਿਆਲ ਹੈ ਕਿ ਅੱਜ ਦੇ ਜੋ ਹਾਲਾਤ ਸਾਡੇ ਬਣੇ ਹੋਏ ਆ, ਉਹਦੀ ਬਹੁਤ ਵਧੀਆ ਮੇਰਾ ਖਿਆਲ ਹੈ ਕਿ ਵਿਚਾਰ ਜਿਹੜੇ ਬਾਬਾ ਸ਼ਾਇਦ ਗੁਰਮੀਤ ਸਿੰਘ ਜੀ ਖੋਸਾ ਹੋਣਾਂ ਨੇ ਵੀ ਬਹੁਤ ਵਿਸਥਾਰ ਨਾਲ ਦੱਸਿਆ। ਉਦੋਂ ਬਾਅਦ ਹਰਪਾਲ ਸਿੰਘ ਹੋਣਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਸਾਡੇ ਇਤਿਹਾਸ ਤੇ ਸਾਡੀਆਂ ਜਿਹੜੀ ਜੋ ਅੱਜ ਦੀ ਦੁਰਦਸ਼ਾ ਵਾ ਜਾਂ ਅਸੀਂ ਕਿਉਂ ਪਿੱਛੇ ਚਲੇ ਗਏ, ਆਪਣੀ ਭਾਸ਼ਾ ਛੱਡ ਦਿੱਤੀ, ਆਪਣਾ ਖਾਣ ਪਾਣ, ਆਪਣਾ ਪਹਿਰਾਵਾ, ਸਾਰੀਆਂ ਚੀਜ਼ਾਂ ਤੋਂ ਅਸੀਂ ਉਦੋਂ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੀ ਜਦੋਂ ਕਹਿੰਦੇ ਨਾ ਮਲੇਛ ਭਾਖਿਆ ਗਈ ਜਾਂ ਉਹਨਾਂ ਨੇ ਹੋਰ ਜਿਹੜੇ ਧਰਮ ਕਰਮ ਦੇ ਅਪਣਾਏ, ਉਹਨਾਂ ਨੂੰ ਟੈਕਸ ਦੇਣਾ ਪੈਂਦਾ ਸੀ। ਅੱਜ ਤੇ ਮੇਰਾ ਖਿਆਲ ਹੈ ਇਦਾਂ ਦੀ ਕੋਈ ਮੁਸੀਬਤ ਵੀ ਨਹੀਂ। ਅੱਜ ਤੇ ਅਸੀਂ ਆਪਣੇ ਕੋਲੋਂ ਟੈਕਸ ਦੇ ਕੇ ਆਪਣੀ ਦੂਜਿਆਂ ਦੀ ਬੋਲੀ ਬਣਾ ਰਹੇ ਹਾਂ।